ਇੱਥੇ ਡਿਊਟੀ ਕਿਹਦੀ ਆ?
ਸਰ ਇਹਦਾ ਸਰ ਇਹਦਾ ਕੰਪੈਕਟਰ ਚੱਲਦਾ ਜੀ, ਟਰਾਲੀ ਵਾਲਾ ਨਹੀਂ ਆਉਂਦਾ ਸਰ ਇੱਧਰ ਕੰਪੈਕਟਰ।
ਹਾਂ,
ਤੇ ਵੀ
ਕੰਪੈਕਟਰ ਉਹ ਕੀ ਕਰਦਾ, ਇਕੱਠਾ ਕਰਕੇ ਰੱਖ ਜਾਂਦਾ?
ਨਹੀਂ ਸਰ, ਉਹ ਕ- ਚੁੱਕ ਕੇ ਸਰ ਕਰ।
ਡਿਊਟੀਆਂ ਕਿਹਦੀਆਂ? ਸੁਪਰਡੈਂਟ ਕਿਹੜਾ ਇੱਥੇ? ਉਹ ਕੀ ਸੁਪਰਵਾਈਜ਼ਰ?
ਕੌਣ ਸੁਪਰਵਾਈਜ਼ਰ ਕੌਣ ਹੈ? ਵਿਕਾਸ, ਸੁਪਰਵਾਈਜ਼ਰ ਕੌਣ ਹੈ ਇੱਥੇ?
ਸਰ, ਇਹ ਅਰਬਨ ਸਟੇਟ ਦਾ ਏਰੀਆ ਪੈਂਦਾ ਜੀ, ਕਿ ਚੁਕਾਈ ਦਾ ਜੀ, ਚੁਕਾਈ ਦਾ।
ਤਾਂ ਫਿਰ ਚੁਕਾਇਆ ਕਿਉਂ ਨਹੀਂ ਹੈ?
ਉਹਦੇ ਰੂਟ ਸਰ, ਅਸੀਂ ਦੋ ਦਿਨ ਹੋ ਗਏ ਰੂਟ ਹੀ ਕਰਨੇ ਜੀ, ਜਿਹੜੇ ਬਾਬੇ ਦੇ ਵਿਆਹ ਦਾ ਰੂਟ ਹੀ।
ਉਹ ਯਾਰ, ਇਹਦਾ ਕੂੜਾ ਪੁਰਾਣਾ ਕੂੜਾ ਹੈ ਤਾਂ।
ਕਿੰਨਾ ਚਿਰ ਹੋ ਗਿਆ ਕੂੜੇ ਨੂੰ? ਇਹ ਕਿੰਨਾ ਕਿੰਨੀਆਂ ਫੋਟੋਆਂ ਪੈ ਗਈਆਂ ਵੀ ਆ ਕੂੜਾ ਆ ਸਾਰੀ ਰੋਡ ਆ, ਠੀਕ ਆ, ਪਤਾ ਨਾ ਥੋੜਾ ਜਿਹਾ ਢੇਰ ਹੀ ਕਿੰਨਾ ਵੱਡਾ ਕਰਤਾ।
ਚੁਕਾਇਆ ਵੀ ਜਨਾਬ, ਚੁਕਾਈ ਨਾਲ ਨਾਲ ਚੁਕਾਈ ਦਾ ਸਰ। ਬਿਲਕੁਲ ਬਿਲਕੁਲ ਸਰ, ਬਿਲਕੁਲ ਸਰ, ਬਿਲਕੁਲ। ਇਹ ਅਰਬਨ ਸਟੇਟ ਵਾਲੀ ਸਰ ਛੁੱਟੀ ਆ ਸਰ।
ਜੇ ਤੁਹਾਡਾ ਮ- ਤੁਹਾਡੇ ਵੱਲ ਮੇਅਰ ਦਾ ਨਹੀਂ ਧਿਆਨ, ਤੇ ਕਮ ਸੇ ਕਮ ਤੁਹਾਡਾ ਨਿੱਜੀ ਫਰਜ਼ ਨਹੀਂ ਬਣਦਾ ਕੰਮ ਕਰਨਾ?
ਉਹ ਸਰ ਦੋ ਦਿਨ ਹੋ ਗਏ ਰੂਟ ਤੇ ਸਰ ਰੂਟ ਦਾ।
ਫਰਜ਼ ਬਣਦਾ ਕਿ ਨਹੀਂ ਬਣਦਾ?
ਬਿਲਕੁਲ ਸਰ, ਬਿਲਕੁਲ।
ਹੂੰ, ਦੱਸੋ ਮੈਨੂੰ ਕੀ ਜਵਾਬ ਹੈ ਇਹਦਾ?
ਇਹ ਸਰ
ਸਰ ਸਾਡਾ
ਸਰ ਕੀ ਕਰਨ ਇੱਥੇ? ਸਰ ਕੀ ਕਰਨ?
ਸਰ ਹਾਲੇ ਸਰ ਸਰ ਅਸੀਂ ਪਾਲਕੀ ਸਾਹਿਬ ਵਾਲੇ ਸਰ ਰਸਤੇ ਦਾ ਸਰ ਉੱਥੇ ਲੱਗੇ ਸਰ, ਚਾਰ ਦਿਨਾਂ ਤੋਂ ਉੱਧਰ ਲੱਗੇ।
ਇਹਦਾ ਜਵਾਬ ਦਿਓ ਮੈਨੂੰ। ਪਾਲਕੀ ਸਾਹਿਬ, ਬਟਾਲਾ ਜਿਹੜਾ ਮੇਲਾ ਚੱਲਦਾ ਨਾ, ਜਿਹੜਾ ਬਾਬਾ ਜੀ ਦਾ ਵਿਆਹ, ਸਾਰਾ ਸ਼ਹਿਰ ਭਰਿਆ ਹੁੰਦਾ। ਤੁਹਾਨੂੰ ਪਹਿਲੀ ਵਾਰੀ ਇਹ ਕੰਮ ਕਰਨ ਲੱਗਿਆ?
ਨਹੀਂ ਨਹੀਂ ਸਰ।
ਕਿੰਨੇ ਬਾਬਾ ਜੀ ਦੇ ਵਿਆਹ ਵੇਖਿਆ ਆਪਾਂ?
ਦੋ ਸਰ।
ਫਿਰ
ਕੋਈ ਨਹੀਂ, ਕਰਾਣੇ ਸਰ, ਸਵੇਰੇ ਕਰਾ
ਦੱਸ ਮੈਨੂੰ।
ਕਰਵਾਣੇ ਸਰ।
ਨਹੀਂ ਨਹੀਂ, ਸਵੇਰੇ ਤੇ ਹੁਣ ਮੈਂ ਆਪੇ ਕਰਾ ਲੂੰ, ਉਹ ਤਾਂ ਮੈਂ ਕਰਾ ਲੂੰਗਾ। ਨਹੀਂ ਨਹੀਂ ਕਮਿਸ਼ਨਰ ਸਾਹਿਬ, ਮੇਰੇ ਹੱਥ ਖੜੇ, ਇਹਨੂੰ ਤਾਂ ਸਸਪੈਂਡ ਕਰੋ, ਠੀਕ ਹੈ?
ਹਾਂਜੀ ਜੀ ਜੀ
ਆ ਮੈਂ ਤੁਹਾਨੂੰ ਇਹ ਡਿਊਟੀ ਤੇ ਨਹੀਂ ਮੈਨੂੰ ਹਾਜ਼ਰ ਚਾਹੀਦਾ ਬੰਦਾ, ਇਹ ਨਹੀਂ ਹਾਜ਼ਰ ਚਾਹੀਦਾ।
ਠੀਕ।
ਤੂੰ ਚੱਲ ਕਰ ਆਰਾਮ ਤੂੰ, ਠੀਕ ਹੈ?
ਠੀਕ ਹੈ।
ਤੂੰ ਆਰਾਮ ਕਰ, ਤੂੰ ਤੂੰ ਨੌਕਰੀ ਕਰਨ ਦੇ ਕਾਬਿਲ ਨਹੀਂ ਹੈਗਾ।
ਐਮਐਲਏ ਸਾਹਿਬ, ਅਸੀਂ ਕਮਿਸ਼ਨਰ ਸਾਹਿਬ ਨੂੰ ਲੈਟਰ ਵੀ ਦੇ ਕੇ ਆਏ ਇਸ ਚੀਜ਼ ਦਾ, ਤੇ ਵੇਖ ਲਓ ਸਾਡੇ ਹਾਲਾਤ, ਵੇਖ ਲਓ ਕਿੱਦਾਂ ਦੇ।
ਹੂੰ ਹੂੰ ਹੂੰ
ਅਸੀਂ ਖੁਦ ਪੰਜ ਪੰਜ ਸੌ ਰੁਪਇਆ ਦੇ ਕੇ ਟਰਾਲੀਆਂ ਚੁਕਾਉਣ ਡਏ ਇੱਥੋਂ।
ਜਵਾਬ ਦੇ, ਜਵਾਬ ਦੇ, ਜਵਾਬ ਦੇ।
ਇਹ ਗੁਰਦੁਆਰਾ ਸਾਹਿਬ ਆ, ਜੇ ਤੁਸੀਂ ਗੁਰਦੁਆਰਾ ਸਾਹਿਬ ਨੂੰ ਨਹੀਂ ਬਖਸ਼ਣ ਦੇ ਤਾਂ ਤੁਸੀਂ ਹੋਰ ਦੱਸੋ ਕਿਹਦਾ ਕੰਮ ਕਰੋਗੇ ਸ਼ਹਿਰ ਦੇ ਵਿੱਚ?
ਆ ਗੁਰੂ ਘਰ ਹੈ ਇੱਥੇ
ਮੇਰੀ ਗੱਲ ਸੁਣ ਲਓ, ਇੱਕ ਮਹੀਨਾ ਹੋ ਗਿਆ ਐਮਐਲਏ ਸਾਹਿਬ, ਇੱਕ ਮਹੀਨਾ ਹੋ ਗਿਆ ਜੀ ਮੈਨੂੰ, ਇੱਕ ਮਹੀਨਾ ਹੋ ਗਿਆ ਤਰਲੇ ਮਾਰਦਿਆਂ ਕਿ ਵੇਖੋ ਇਹ ਰੋਡ ਦਾ ਹਾਲ ਕੀ ਆ ਉਹਦਾ।
ਸਰ, ਇਹ ਸਾਡੇ ਬੇਨਤੀ ਸੁਣੋ, ਇਹ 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 ਸਰ
ਦੇਖੋ ਇੱਥੇ ਸਾਰਾ ਇੰਨਾ ਗਦਰ ਪਿਆ, ਬਾਬੇ ਦਾ ਵਿਆਹ ਵਾ ਸੀ, ਇੱਕ ਬਾਬੇ ਦੇ ਵਿਆਹ ਤੇ ਤੁਹਾਨੂੰ ਪਤਾ ਵੀ ਸਾਰੇ ਪੰਜਾਬ ਦਾ ਅਖੰਡ ਕੀਰਤਨੀ ਜਥਾ ਪਲੱਸ ਡਾਕਟਰ ਸ਼ਿਵ ਸਿੰਘ ਹੋਣਾ ਦੇ ਤਿੰਨ ਦਿਨ ਦੇ ਕੀਰਤਨ ਦਰਬਾਰ ਚੱਲਣ ਡਿਆ ਜੀ। ਇਹ ਸਾਡੀ ਹਾਲਾਤ ਇਹ ਵੇਖਣਗੇ ਆਣ ਕੇ?
ਐਪਲੀਕੇਸ਼ਨ ਸਭ ਤੋਂ ਵਧੀਆ ਰੋਡ, ਸਭ ਤੋਂ ਨਿਕੰਮੀ ਇੱਥੋਂ ਹੀ ਲੰਘਣਾ ਹੀ ਪਾਪ ਹੋ ਗਿਆ ਜੀ।
ਪਹਿਲਾਂ ਦੱਸੋ ਪਹਿਲਾਂ। ਸਭ ਤੋਂ ਨਕਮੀ ਰੋਡ ਹੋਣੀ।
ਬਹੁਤ ਮਾੜਾ ਹਾਲ।
ਹਾਂਜੀ, ਪੁੱਛੋ ਕਮਿਸ਼ਨਰ ਸਾਹਿਬ ਨੂੰ ਐਪਲੀਕੇਸ਼ਨ ਦੇ ਕੇ ਆਇਆ ਸਾਡਾ ਪ੍ਰਧਾਨ ਜੀ।
ਯਾਰ। ਐਪਲੀਕੇਸ਼ਨ ਨੂੰ ਛੱਡ, ਕਿਹਨੂੰ ਦਿੱਤੀ ਆ? ਤੂੰ ਇੰਚਾਰਜ ਹੈ ਇੱਥੋਂ ਦਾ,
ਫਿਰ ਕੋਈ ਨਹੀਂ ਕਰਨ ਦੇ ਸਾਡੇ ਸਾਹਿਬ।
ਆਓ
ਜਗਦੀਪ,
ਤੈਨੂੰ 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 ਐਪਲੀਕੇਸ਼ਨ ਦੀ ਲੋੜ ਆ?
ਨਹੀਂ ਨਹੀਂ ਸਰ, ਮੈਂ ਵੈਸੇ ਪੁੱਛਦਾ ਵੀ ਕਹਿੰਦੇ ਐਪਲੀਕੇਸ਼ਨ ਦੇ ਗਏ, ਮੈਂ ਕਿਹਾ ਜੀ,
ਪੁੱਛੋ ਤੁਸੀਂ ਆਪਣੀ ਡਾਇਰੀ ਲਵਾ ਕੇ ਐਪਲੀਕੇਸ਼ਨ ਦੇ ਕੇ ਆਏ ਤੁਹਾਡੇ ਦਫ਼ਤਰ, ਕਮਿਸ਼ਨਰ ਸਾਹਿਬ ਦੇ ਦਫ਼ਤਰ।
ਨਹੀਂ ਨਹੀਂ, ਤੇ ਆਪਣੀ ਜ਼ਿੰਮੇਵਾਰੀ ਕੀ ਬਣਦੀ ਹੈ?
ਫਿਰ
ਕਿੰਨੀਆਂ ਟੀਮਾਂ ਨੇ ਆਪਣੀਆਂ?
ਤਿੰਨ ਦਿਨ ਹੋ ਗਏ ਸਰ ਅਸੀਂ ਬਾਬਾ ਜੀ ਦਾ।
ਜੇ ਮੈਂ ਐਮਐਲਏ ਆ, ਮੇਰਾ ਫਰਜ਼ ਬਣਦਾ ਮੇਰੇ ਪਿੰਡ ਦੇ ਸਰਪੰਚ ਵੇਖਣੇ, ਮੈਂ ਐਮਸੀ ਵੇਖਣਾ।
ਠੀਕ ਹੈ ਨਾ? ਤੇ ਜੇ ਤੈਨੂੰ ਜ਼ਿੰਮੇਵਾਰੀ ਸ਼ਹਿਰ ਦੀ ਦਿੱਤੀ ਹੈ ਤੇ ਇਹ ਐਪਲੀਕੇਸ਼ਨਾਂ ਵੇਖਣੀ ਆਪਾਂ, ਆਪਣੀ ਜ਼ਿੰਮੇਵਾਰੀ ਨਹੀਂ ਕੋਈ ਵੀ।
ਇਹਨਾਂ ਨੇ ਸਰ ਪਹਿਲਾਂ ਕਿਹਾ ਸੀ ਵੀ ਪੰਦਰਾਂ ਅਗਸਤ ਤੱਕ ਅਸੀਂ ਬਿਜ਼ੀ ਹਾਂ, ਸਾਨੂੰ ਪੰਦਰਾਂ ਅਗਸਤ ਤੱਕ ਨਾ ਕੋਈ, ਤੇ ਉਹ ਹੁਣ ਪੰਦਰਾਂ ਅਗਸਤ।
ਜਿਨ੍ਹਾਂ ਨੇ ਸਰ ਉੱਥੇ ਕਰਨਾ।
ਮੈਂ ਵੀ ਛੋਟੇ ਹੁੰਦਿਆਂ ਅੱਜ ਤੱਕ ਬੜਾ ਬਾਬਾ ਜੀ ਦੇ ਜਿਸ ਤਰ੍ਹਾਂ ਵਿਆਹ ਹਰ ਸਾਲ ਮਨਾਇਆ ਜਾਂਦਾ ਬੜੀ ਧੂਮਧਾਮ ਨਾਲ, ਪਰ ਇਸ ਵਾਰੀ ਜਿਹੜੀ ਕੁਦਰਤੀ ਇੱਕ ਗੱਲ ਕਹਿ ਸਕੀਏ ਕਿ ਬਰਸਾਤ ਜਿਹੜੀ ਆ ਲੋੜ ਤੋਂ ਵੱਧ ਹੋ ਰਹੀ ਸੀ ਔਰ ਉਹਦੇ ਕਰਕੇ ਸਾਡੇ ਜਿਹੜੇ ਇਹ ਜਿਹੜੇ ਪਿਛਲੇ ਦਸ ਬਾਰਾਂ ਦਿਨਾਂ ਤੋਂ ਜਿਹੜਾ ਲਗਾਤਾਰ ਇਹ ਕੰਮ ਚੱਲ ਰਿਹਾ ਸੀ, ਉਹਨੂੰ ਮੁੱਖ ਰੱਖਦਿਆਂ ਕਿਤੇ ਨਾ ਕਿਤੇ ਸਾਡੇ ਕੰਮਾਂ ਦੇ ਵਿੱਚ ਵਿਘਨ ਪੈ ਰਿਹਾ ਸੀ। ਪਰ ਨਹੀਂ, ਹੁਣ ਜਦੋਂ ਆਏ ਆ, ਪਹੁੰਚੇ ਆ, ਫਿਰ ਤਗੜੇ ਹੋ ਕੇ ਲੱਗੇ ਰਹੇ ਆ ਔਰ ਪ੍ਰੋਪਰਲੀ ਤਿਆਰੀ ਹੈ ਪੁਖਤਾ। ਉਹ ਮੈਂ ਦੱਸਣਾ ਚਾਹੁੰਦਾ, ਜਿੱਥੇ ਦੇਖੋ ਪ੍ਰਸ਼ਾਸਨ ਹੈ, ਸੌ ਸਾਡਾ ਅਫਸਰ ਹੈ ਕੰਮ ਕਰ ਰਿਹਾ। ਜਿੱਥੇ ਇੱਕੋ ਬੇਨਤੀ ਹੈ ਵੀ ਜਿੱਥੇ ਜਿਹੜਾ ਅਫਸਰ ਉਹਦੇ 'ਚ ਕਮੀ ਨਜ਼ਰ ਆਉਂਦੀ ਹੈ, ਕਿਉਂਕਿ ਮੈਂ ਦਫ਼ਤਰਾਂ ਵਾਲਾ ਲੀਡਰ ਨਹੀਂ ਹੈਗਾ, ਬਹਿ ਕੇ ਦਫ਼ਤਰਾਂ 'ਚੋਂ ਸੁਣਨਾ ਸੁਣ ਕੇ ਮੈਂ ਗਰਾਊਂਡ 'ਚ ਤੁਰਨ ਵਾਲਾ ਲੀਡਰ ਹਾਂ। ਮੈਂ ਜਾ ਕੇ ਆ ਕੇ ਵੇਖਿਆ ਜਿਹੜੇ ਅਫਸਰ ਦੀ ਕਮੀ ਆ, ਆ ਹੁਣੇ ਬੜੀ ਵਾਰੀ ਸਮਝਾਇਆ ਸੀ ਪਰ ਨਹੀਂ ਸਮਝੇ, ਹੁਣ ਸਸਪੈਂਡ ਕਰ ਦਿੱਤਾ। ਆਪਾਂ ਇੱਕ ਟੋਲ ਫ੍ਰੀ ਨੰਬਰ ਦਿੱਤਾ ਸੰਗਤ ਨੂੰ। ਆਪਾਂ ਇਹ ਕਹਿੰਦੇ ਪ੍ਰਸ਼ਾਸਨ ਆਪਣੇ ਹਿਸਾਬ ਨਾਲ ਪੱਬਾਂ ਭਾਰ ਹੋ ਕੇ ਕੰਮ ਕਰ ਰਿਹਾ, ਮੈਂ ਇੱਕ ਸਰਕਾਰ ਪੱਖੋਂ ਪੱਬਾਂ ਭਾਰ ਹੋ ਕੇ ਕੰਮ ਕਰ ਰਿਹਾ, ਲੋਕਾਂ ਨੂੰ ਵੀ ਅਵੇਅਰ ਕਰ ਰਹੇ ਹਾਂ ਵੀ ਜੇ ਤੁਹਾਨੂੰ ਕਿਤੇ ਕੋਈ ਦਿੱਕਤ ਪਰੇਸ਼ਾਨੀ ਨਜ਼ਰ ਆਉਂਦੀ ਹੈ, ਉਹ ਟੋਲ ਫ੍ਰੀ ਜਿਹੜਾ ਨੰਬਰ ਦਿੱਤਾ, ਹੈਲਪਲਾਈਨ ਨੰਬਰ ਦਿੱਤਾ, ਉਸ ਨੰਬਰ ਤੇ ਸਾਨੂੰ ਕਾਲ ਕਰੋ। ਕਿਉਂਕਿ ਇਹ ਬਾਬਾ ਜੀ ਦਾ ਵਿਆਹ ਕੱਲਾ ਸ਼ੈਰੀ ਕਲਸੀ ਦੇ ਸਿਰ ਤੇ, ਕੱਲਾ ਪ੍ਰਸ਼ਾਸਨ ਦੇ ਸਿਰ ਤੇ ਨਹੀਂ, ਬਟਾਲੇ ਦਾ ਇੱਕ ਇੱਕ ਜਿਹੜਾ ਨੁਮਾਇੰਦਾ ਹੈ ਹਲਕੇ ਦਾ, ਉਹ ਸਾਰਿਆਂ ਦੀ ਪੂਰੀ ਜ਼ਿੰਮੇਵਾਰੀ ਬਣਦੀ ਹੈ। ਔਰ ਮੈਨੂੰ ਮਾਣ ਆ ਇਸ ਗੱਲ ਦਾ ਵੀ ਅੱਜ ਉਹ ਜ਼ਿੰਮੇਵਾਰੀਆਂ ਜਿਹੜੀਆਂ ਨੇ ਸਾਡੀਆਂ ਵੱਧ ਵੀ ਰਹੀਆਂ ਨੇ, ਠੀਕ ਹੈ, ਔਰ ਲੋਕ ਜਿਹੜੇ ਨੇ ਸਾਥ ਵੀ ਦੇ ਰਹੇ। ਦੇਖੋ, ਮੈਂ ਇੱਕ ਗੱਲ ਕਹੂੰਗਾ, ਜੇ ਬਰਸਾਤ ਦੇ ਵਿੱਚ ਸਾਡੇ ਸਫਾਈ ਕਰਮਚਾਰੀ ਕੰਮ ਕਰ ਰਹੇ ਨੇ, ਠੀਕ ਹੈ, ਫਿਰ ਕਿਹਦੇ ਚ ਕਮੀ ਹੋ ਸਕਦੀ? ਕੋਈ ਹੋ ਸਕਦਾ ਜਾਣਬੁੱਝ ਕੇ ਕੰਮ ਨਾ ਕਰਾਉਂਦਾ। ਜੇ ਮੈਂ ਬਰਸਾਤ 'ਚ ਹਾਂ ਤੇ ਸਾਰੇ ਆਪੋ ਆਪਣੀਆਂ ਡਿਊਟੀਆਂ ਨਿਭਾ ਰਹੇ, ਫਿਰ ਕਮੀ ਕਿੱਥੇ? ਬਸ ਉਹ ਕਮੀ ਜਿਹੜੀ ਹੈ ਉਹ ਕਮੀ ਕੱਢਣੀ ਹੈ। ਜਦੋਂ ਕਮੀ ਨਿਕਲ ਗਈ ਤੇ ਕਮੀ ਕੱਢ ਦਿੱਤੀ, ਅੱਜ ਕੰਮ ਨਾ ਕਰਦੇ ਤੇ ਫਿਰ ਉਹ ਬਾਕੀਆਂ ਨੂੰ ਵੀ ਖਰਾਬ ਕਰੂ।
ਜਿਹੜੀ ਸਾਡੇ ਬਹੁਤ ਹੀ ਐਨਰਜੈਟਿਕ ਔਰ ਊਰਜਾਵਾਨ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਬਾਬਾ ਜੀ ਦੇ ਵਿਆਹ ਦੇ ਉੱਤੇ ਜਿਸ ਤਰੀਕੇ ਨਾਲ ਅ, ਪ੍ਰਸ਼ਾਸਨ ਦੇ ਪ੍ਰਬੰਧ ਦੇਖ ਰਹੇ ਨੇ ਔਰ ਜਿੱਥੇ ਕਿਤੇ ਵੀ ਕਮੀ ਆਂਦੀ ਹੈ, ਉੱਥੇ ਸਖਤ ਐਕਸ਼ਨ ਲੈਂਦੇ ਹੋਏ ਅੱਜ ਇੱਕ ਮੁਲਾਜ਼ਮ ਨੂੰ ਸਸਪੈਂਡ ਵੀ ਕੀਤਾ ਹੈ ਔਰ ਇਹ ਇੱਕ ਇਹਨਾਂ ਦੀ ਇਮਾਨਦਾਰੀ ਦਾ ਸਬੂਤ ਹੈ। ਔਰ ਮੈਂ ਸਮਝਣਾ ਕਿ ਸਵੇਰੇ ਸੱਤ ਵਜੇ ਦੇ ਲੱਗੇ ਨੇ, ਹੁਣ ਦੇਖੋ ਕੀ ਟਾਈਮ ਹੋ ਗਿਆ। ਔਰ ਅੱਜ ਅਸੀਂ ਸਾਰੇ ਸ਼ਹਿਰ ਦਾ ਰਾਊਂਡ ਕੱਟ ਕੇ ਆਏ ਹਾਂ। ਤਕਰੀਬਨ ਸਾਰਾ ਸ਼ਹਿਰ ਜਿਹੜਾ ਸਾਫ਼ ਸੁਥਰਾ ਕਰਤਾ ਗਿਆ ਔਰ ਜਿੱਥੇ ਵੀ ਕਿਤੇ ਕਮੀ ਨਜ਼ਰ ਆਈ ਹੈ, ਉੱਥੇ ਸਖਤ ਐਕਸ਼ਨ ਲੈਂਦੇ ਹੋਏ ਉਸ ਕਰਮਚਾਰੀ ਦੇ ਉੱਤੇ ਐਕਸ਼ਨ ਵੀ ਲਿਆ ਗਿਆ।